ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਸਭ ਵਿੱਚ ਸੱਜ ਬੈਠੀ ਸਾਧ ਸੰਗਤ ਜੀ, ਆਪ ਜੀ ਨੇ ਜੋ ਇਹ ਸ਼ਬਦ ਸਰਵਣ ਕੀਤਾ ਹੈ, ਸੂਹੀ ਰਾਗ ਅੰਦਰ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਸੱਤ ਸੌ ਸੈਂਤੀ ਅਤੇ ਅਠੱਤੀ ਉੱਪਰ ਸੁਭਾਇਮਾਨ ਹੈ। ਸੋ ਗੁਰਮੁਖ ਸਾਧ ਸੰਗਤ ਜੀ, ਆਓ ਅੱਜ ਦੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਕੀ ਉਪਦੇਸ਼ ਕਰਦੇ ਨੇ, ਆਪਣੀਆਂ ਮਨਚਿਤ ਬਿਰਤਿਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਾਉ ਵਾਲੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ, ਕਿਨ ਬਿਧ ਹੀਰੋ ਤੀਰੈ ਨ ਮਾਨੋ, ਮਿਲ ਸਾਜਨ ਹਉ ਤੁਝ ਕੁਰਬਾਨੋ। ਰਹਾਉ। ਰਹਾਉ ਵਾਲੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜੋ ਵਾਹਿਗੁਰੂ ਪਰਮਾਤਮਾ ਹੈ ਉਹ ਮੈਨੂੰ ਕਿਹੜੇ ਤਰੀਕਿਆਂ ਨਾਲ ਮਿਲ ਸਕੇ, ਮੈਂ ਕਿਹੜਾ ਕੰਮ ਕਰਾਂ ਕਿ ਜੋ ਵਾਹਿਗੁਰੂ ਪਰਮਾਤਮਾ ਹੈ ਉਹ ਮੈਨੂੰ ਮਿਲ ਪਵੇ। ਤੇ ਜਿਹੜਾ ਸਾਜਨ ਹੈ, ਭਾਵ ਸਾਧੂ ਜਨ ਨੇ, ਜੋ ਮੈਨੂੰ ਪਰਮਾਤਮਾ ਦੇ ਰਾਹ ਬਾਰੇ ਦੱਸਣਗੇ, ਮੈਂ ਉਹਨਾਂ ਤੋਂ ਕੁਰਬਾਨ ਜਾਣਾ। ਵਾਰਨੈ ਬਲਿਹਾਰਨੈ ਲੱਖ ਬਰੀਆ, ਕਿ ਮੈਂ ਉਹਨਾਂ ਤੋਂ ਲੱਖਾਂ ਵਾਰ ਕੁਰਬਾਨ ਜਾਣਾ। ਜੋ ਮੈਨੂੰ ਰਾਹ ਦੱਸੇਗਾ ਕਿਸ ਦਾ, ਵਾਹਿਗੁਰੂ ਪਰਮਾਤਮਾ ਨੂੰ ਮਿਲਣ ਦਾ। ਜੋ ਮੈਨੂੰ ਜੁਗਤੀ ਦੱਸੇਗਾ ਕਿ ਕਿਹੜਾ ਤਰੀਕਾ ਹੈ ਉਹ ਵਾਹਿਗੁਰੂ ਪਰਮਾਤਮਾ ਨੂੰ ਮਿਲਣ ਦਾ। ਹੁਣ ਸਭ ਤੋਂ ਪਹਿਲਾਂ ਤੇ ਸਵਾਲ ਇਹ ਹੈ ਕਿ ਵਾਹਿਗੁਰੂ ਪਰਮਾਤਮਾ ਹੈ ਕਿਵੇਂ ਦਾ, ਉਹ ਦਿਖਦਾ ਵੀ ਹੈ ਕਿ ਨਹੀਂ ਵੀ ਦਿਖਦਾ। ਕਈਆਂ ਨੇ ਕਿਤਾਬਾਂ ਛਾਪ ਛੱਡੀਆਂ ਨੇ, ਕਾਗਜ਼ ਕਾਲੇ ਕਰ ਦਿੱਤੇ ਨੇ, ਅੱਧੇ ਆਂਦੇ ਕਿ ਪਰਮਾਤਮਾ ਹੈ ਹੀ ਨਹੀਂ, ਅੱਧੇ ਆਂਦੇ ਪਰਮਾਤਮਾ ਹੈ। ਆਪਾਂ ਕਿਸੇ ਬੰਦੇ ਤੋਂ ਨਹੀਂ ਪੁੱਛਣਾ ਕਿ ਪਰਮਾਤਮਾ ਹੈਗਾ ਕਿ ਨਹੀਂ ਹੈਗਾ। ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛਣਾ ਕਿ ਪਰਮਾਤਮਾ ਜੇ ਹੈ ਤਾਂ ਉਹ ਕਿਵੇਂ ਦਾ ਹੈ। ਰੋਜ਼ਾਨਾ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਜਾਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਤਾਂ ਮੂਲ ਮੰਤਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਰਮਾਤਮਾ ਦੀ ਜੋ ਸ਼ਖਸੀਅਤ ਹੈ, ਪਰਮਾਤਮਾ ਕਿਵੇਂ ਕੰਮ ਕਰਦਾ ਹੈ, ਉਹਦੇ ਪ੍ਰਥਾਏ ਦੱਸਦੇ ਨੇ। ਸਭ ਤੋਂ ਪਹਿਲਾਂ ਸ਼ਬਦ ਉਚਾਰਿਆ ਹੈ ਇੱਕ ਓੰਕਾਰ, ਕਿ ਪਰਮਾਤਮਾ ਇੱਕ ਹੈ। ਇੱਥੇ ਗਿਣਤੀ ਵਾਲਾ ਇੱਕ ਹੈ, ਸ਼ਬਦੀ ਇੱਕ ਨਹੀਂ ਵੀ ਸ਼ਾਇਦ ਅਰਥ ਬਦਲ ਜਾਣ।
ਇੱਥੇ ਗਿਣਤੀ ਦਾ ਇੱਕ ਹੈ ਕਿ ਉਹ ਇੱਕੋ ਹੀ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਕਿ ਉਹ ਇੱਕ ਹੀ ਹੈ, ਹੋਰ ਦੂਜਾ ਕੋਈ ਉਹਦੇ ਬਰਾਬਰ ਨਹੀਂ ਜਾ ਸਕਦਾ। ਸਤ ਨਾਮ, ਕਿ ਪਰਮਾਤਮਾ ਦਾ ਨਾਮ ਸੱਚਾ ਹੈ, ਸਦਾ ਸਥਿਰ ਰਹਿਣ ਵਾਲਾ ਹੈ। ਕਰਤਾ ਪੁਰਖ, ਕਿ ਉਹ ਸਾਰੇ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ। ਨਿਰਭਉ ਨਿਰਵੈਰ, ਕਿ ਉਹ ਨਾ ਕਿਸੇ ਨੂੰ ਉਹ ਡਰਾਉਂਦਾ ਹੈ, ਨਾ ਕਿਸੇ ਤੋਂ ਡਰਦਾ ਹੈ, ਨਾ ਕਿਸੇ ਨਾਲ ਉਹਦਾ ਵੈਰ ਵਿਰੋਧ। ਅਕਾਲ ਮੂਰਤ, ਭਾਵ ਪਰਮਾਤਮਾ ਸਮੇਂ ਤੋਂ ਰਹਿਤ, ਉਹਦੀ ਕੋਈ ਸ਼ਕਲ ਨਹੀਂ ਹੈ। ਉਹ ਜਿਸ ਦੀ ਮਰਜ਼ੀ ਸ਼ਕਲ ਧਾਰਨ ਕਰਕੇ ਸਾਡੇ ਸਾਹਮਣੇ ਆ ਜਾਵੇ। ਗੁਰ ਪ੍ਰਸਾਦ, ਅਖੀਰ ਦੇ ਉੱਪਰ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਗੁਰ ਪ੍ਰਸਾਦ ਵਾਹਿਗੁਰੂ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਤਾਂ ਮੂਲ ਮੰਤਰ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਪਰਮਾਤਮਾ ਇੱਕ ਹੈ, ਉਹਦਾ ਨਾਮ ਸੱਚਾ ਹੈ, ਉਸ ਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਉਹ ਸਾਰਿਆਂ ਨੂੰ ਬਣਾਉਣ ਵਾਲਾ ਹੈ, ਉਹ ਜੂਨਾਂ ਤੋਂ ਰਹਿਤ ਹੈ, ਉਸ ਦਾ ਜਨਮ ਆਪਣੇ ਆਪ ਤੋਂ ਹੈ ਤੇ ਮਿਲਦਾ ਕਿਵੇਂ ਹੈ? ਉਹ ਗੁਰੂ ਦੀ ਕਿਰਪਾ ਦੇ ਨਾਲ। ਤੇ ਗੁਰੂ ਕਿਵੇਂ ਦਾ ਹੋਵੇ? ਜਿਹੜਾ ਸਾਨੂੰ ਪਰਮਾਤਮਾ ਦੇ ਨਾਲ ਜੋੜੇ, ਜਿਹੜਾ ਸਾਡੇ ਵਿੱਚੋਂ ਅਗਿਆਨਤਾ ਨੂੰ ਖਤਮ ਕਰੇ ਤੇ ਗਿਆਨ ਦਾ ਦੀਪਕ ਜਗਾਵੇ। ਤਾਂ ਰਹਾਉ ਵਾਲੇ ਬੰਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜੋ ਵਾਹਿਗੁਰੂ ਪਰਮਾਤਮਾ ਹੈ ਉਹ ਸਾਨੂੰ ਕਿਵੇਂ ਮਿਲੇ, ਕਿਵੇਂ ਅਸੀਂ ਉਸ ਨੂੰ ਮਿਲ ਸਕੀਏ, ਰਾਹ ਕਿਹੜਾ ਹੈਗਾ ਹੈ। ਤੇ ਜੇ ਕੋਈ ਗੁਰਮੁਖ ਪਿਆਰਾ ਮੈਨੂੰ ਇਸ ਦੇ ਰਾਹ ਬਾਰੇ ਦੱਸ ਦਵੇ, ਮੈਂ ਉਹ ਤੋਂ ਕੁਰਬਾਨ ਜਾਣਾ, ਬਲਿਹਾਰ ਜਾਣਾ। ਉਮਕਿਓ ਹਿਓ ਮਿਲਨ ਪ੍ਰਭ ਤਾਈ, ਖੋਜਤ ਚਰਿਓ ਦੇਖੋ ਪੈ ਜਾਈ। ਧਰਮਤਾ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਉਮਕਿਓ, ਮੈਨੂੰ ਖੁਸ਼ੀ ਹੈ ਕਿ ਮੈਂ ਵਾਹਿਗੁਰੂ ਪਰਮਾਤਮਾ ਨੂੰ ਮਿਲਣਾ ਹੈ। ਜੇ ਮੇਰੇ ਸਾਹਮਣੇ ਆਵੇ ਮੈਂ ਇਹਨੂੰ ਮਿਲਾਂ, ਮੈਂ ਉਹਦੇ ਦਰਸ਼ਨ ਕਰਾਂ, ਪਰ ਮੈਂ ਇਸ ਨੂੰ ਲੱਭ ਰਿਹਾ। ਜੋ ਪ੍ਰਿਯ ਜਾਈ, ਜੋ ਪਿਆਰਾ ਪ੍ਰੀਤਮ ਹੈ ਵਾਹਿਗੁਰੂ ਪਰਮਾਤਮਾ ਹੈ, ਮੈਂ ਉਸ ਨੂੰ ਲੱਭ ਰਿਹਾ, ਮੈਂ ਉਸ ਨੂੰ ਖੋਜ ਰਿਹਾ ਕਿ ਵਾਹਿਗੁਰੂ ਪਰਮਾਤਮਾ ਮੈਨੂੰ ਮਿਲੇ। ਇਸੇ ਤਰ੍ਹਾਂ ਵੱਖ-ਵੱਖ ਧਰਮਾਂ ਦੇ ਵਿੱਚ ਰੱਬ ਨੂੰ ਮਿਲਦੇ ਵੱਖਰੇ ਵੱਖਰੇ ਤਰੀਕੇ ਨੇ। ਕੋਈ ਸਮਾਧੀਆਂ ਲਾਉਂਦਾ ਹੈ, ਕੋਈ ਜਲ ਧਾਰੇ ਕਰਦਾ ਹੈ, ਕੋਈ ਪੁੱਠਾ ਲਟਕ ਜਾਂਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਵੀ ਐਵੇਂ ਰੱਬ ਨਹੀਂ ਮਿਲਦਾ। ਰੱਬ ਮਿਲਣਾ ਹੈ ਜੇਕਰ ਤੇਰਾ ਮਨ ਸਾਫ਼ ਹੈ, ਜੇਕਰ ਤੇਰਾ ਮਨ ਸ਼ੁੱਧ ਹੈ, ਸੱਚੀ ਤੇਰੇ ਵਿੱਚ ਤਾਂਘ ਹੈ ਕਿ ਮੈਂ ਗੁਰੂ ਨੂੰ ਮਿਲਣਾ ਹੈ, ਪਰਮਾਤਮਾ ਨੂੰ ਮਿਲਣਾ ਹੈ, ਉਹ ਫਿਰ ਚਿਰ ਨਹੀਂ ਲਾਵੇਗਾ, ਉਹ ਤੈਨੂੰ ਮਿਲ ਪਵੇਗਾ। ਸੁਨਤ ਸੰਦੇਸਰੋ ਪ੍ਰੈ ਗਹਿ ਸੇਜ ਵਿਛਾਈ, ਭ੍ਰਮ ਭ੍ਰਮ ਆਇਓ ਤੋ ਨਦਰ ਨ ਪਾਈ। ਤਾਂ ਅਗਲੀਆਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਮੈਂ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਸੇਜ ਹੈ ਜਿਹੜੀ ਭਾਵ ਵਿਛਾਉਣਾ ਕੀਤਾ ਹੈ ਕਿ ਜਿਸ ਦੇ ਉੱਪਰ ਆਣ ਕੇ ਵਾਹਿਗੁਰੂ ਪਰਮਾਤਮਾ ਬੈਠੇ, ਪਰ ਮੈਂ ਭਰਮਾਂ ਦੇ ਵਿੱਚ ਪਿਆ ਹੋਇਆ, ਮੈਂ ਉਸ ਨੂੰ ਇੱਧਰ ਉੱਧਰ ਲੱਭਦਾ ਪਿਆ ਤੇ ਮੈਨੂੰ ਉਹ ਲੱਭ ਨਹੀਂ ਰਿਹਾ ਪਰਮਾਤਮਾ। ਮਨੁੱਖ ਦੀ ਹਾਲਤ ਇੱਕ ਹਿਰਨ ਦੀ ਤਰ੍ਹਾਂ ਜਿਸ ਦੀ ਨਾਭੀ ਦੇ ਵਿੱਚ ਕਸਤੂਰੀ ਹੁੰਦੀ ਹੈ, ਉਸ ਨੂੰ ਕਸਤੂਰੀ ਦੀ ਜਦੋਂ ਸੁਗੰਧੀ ਆਉਂਦੀ ਹੈ ਬੜਾ ਆਨੰਦ ਆਉਂਦਾ ਹੈ, ਪਰ ਉਹ ਇੱਧਰ ਉੱਧਰ ਲੱਭਦਾ ਝਾੜੀਆਂ ਦੇ ਵਿੱਚੋਂ, ਹੋਰਨਾਂ ਦੇ ਵਿੱਚੋਂ ਲੱਭਦਾ ਕਿ ਸ਼ਾਇਦ ਇੱਧਰੋਂ ਜਿਹੜੀ ਇਹ ਖੁਸ਼ਬੂ ਆ ਰਹੀ ਹੈ, ਪਰ ਜਦੋਂ ਥੱਕ ਹਾਰ ਕੇ ਉਹ ਬੈਠ ਜਾਂਦਾ ਹੈ ਨਾ, ਤੇ ਜਦੋਂ ਉਹਦੀ ਨਾਸਕਾ ਮੂੰਹ ਜਦੋਂ ਉਹਦਾ ਨਾਭੀ ਲਾਗੇ ਜਾਂਦਾ, ਧੁੰਨੀ ਲਾਗੇ ਜਾਂਦਾ ਹੈ ਨਾ, ਫਿਰ ਉਹਨੂੰ ਪਤਾ ਲੱਗਦਾ ਹੈ ਕਿ ਇਹ ਜਿਹੜੀ ਖੁਸ਼ਬੂ ਸੀ ਇਹ ਤਾਂ ਇੱਥੋਂ ਆ ਰਹੀ ਸੀ, ਫਿਰ ਬੜਾ ਆਨੰਦ ਲੈਂਦਾ। ਇਸੇ ਤਰ੍ਹਾਂ ਮਨੁੱਖ ਹੈ, ਸਾਰੀ ਜ਼ਿੰਦਗੀ ਭਟਕਦਾ ਫਿਰਦਾ ਹੈ ਕਿ ਮੈਂ ਰੱਬ ਨੂੰ ਮਿਲਣਾ ਹੈ, ਰੱਬ ਨੂੰ ਮਿਲਣਾ ਹੈ, ਪਰ ਜਦੋਂ ਬਜ਼ੁਰਗ ਹੋ ਜਾਂਦਾ ਹੈ, ਰੂਧਾ ਕੰਠ ਸ਼ਬਦ ਨਹੀਂ ਨਿਕਸੈ, ਅਬ ਕਿਆ ਕਰੇ ਪ੍ਰਾਨੀ। ਫਿਰ ਜਦੋਂ ਬਜ਼ੁਰਗ ਹੋ ਜਾਂਦਾ ਹੈ, ਗਲਾ ਸਾਫ਼ ਨਹੀਂ ਹੁੰਦਾ, ਅੱਖਾਂ ਦੇ ਵਿੱਚੋਂ ਪਾਣੀ ਤ੍ਰਿਪ ਤ੍ਰਿਪ ਵਗਦਾ ਹੈ, ਹੱਥ ਕੰਬਦੇ ਨੇ, ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਫਿਰ ਤੇਰਾ ਕੋਈ ਫਾਇਦਾ ਨਹੀਂ, ਕਿਉਂਕਿ ਤੂੰ ਜਦੋਂ ਠੀਕ ਸਾ, ਜਦੋਂ ਤੇਰਾ ਸਰੀਰ ਚੱਲਦਾ ਸੀ, ਤੇਰਾ ਗਲਾ ਸਾਫ਼ ਸੀ, ਉਦੋਂ ਪਰਮਾਤਮਾ ਦਾ ਨਾਮ ਨਾ ਜਪਿਆ। ਹੁਣ ਬਜ਼ੁਰਗ ਹੋ ਗਿਆ, ਤੇਰਾ ਵੀ ਸਰੀਰ ਸਾਥ ਨਹੀਂ ਦੇ ਰਿਹਾ, ਉਦੋਂ ਪਰਮਾਤਮਾ ਦਾ ਨਾਮ ਜਪਦਾ ਹੈ, ਉਦੋਂ ਉਹਨੂੰ ਜਿਹੜੀ ਸਮਝ ਲੱਗਦੀ ਹੈ। ਏਕਾ ਸੇਜ ਵਿਛੀ ਤਨ ਕੰਤਾ, ਤਨ ਸੂਤੀ ਪਿਰ ਸਦ ਜਾਗੰਤਾ, ਪੀਓ ਮਧੁਰੋ ਤਨ ਮਤਵੰਤਾ, ਤਨ ਜਾਗੇ ਜੇ ਫਿਰ ਬੋਲੰਤਾ। ਦੂਸਰੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਆਪਣੇ ਹਿਰਦੇ ਨੂੰ ਸਾਫ਼ ਕਰ, ਹਿਰਦੇ ਰੂਪੀ ਜੋ ਭਾਂਡਾ ਹੈ ਨਾ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ। ਜੇਕਰ ਤੇਰਾ ਭਾਂਡਾ ਸਾਫ਼ ਹੋਵੇਗਾ, ਇਹਦੇ ਵਿੱਚ ਪਰਮਾਤਮਾ ਦਾ ਨਾਮ ਟਿਕ ਜਾਵੇਗਾ, ਕਿਉਂਕਿ ਭਾਂਡਾ ਭਰਿਆ ਹੋਵੇ ਨਾ, ਉਹਦੇ ਵਿੱਚ ਕੋਈ ਦੂਸਰੀ ਚੀਜ਼ ਹੋਰ ਨਹੀਂ ਪੈ ਸਕਦੀ। ਭਾਂਡਾ ਤਾਂ ਪਹਿਲਾਂ ਹੀ ਭਰਿਆ ਹੈ। ਜੇ ਭਾਂਡਾ ਗੰਦਾ ਹੈ, ਭਾਂਡਾ ਸਾਫ਼ ਨਹੀਂ ਹੈ, ਤੇ ਜੇ ਉਹਦੇ ਵਿੱਚ ਵੀ ਕੋਈ ਚੀਜ਼ ਪਾਵਾਂਗੇ ਉਹ ਖਰਾਬ ਹੋ ਜਾਵੇਗੀ। ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ।
ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜੇਕਰ ਤੂੰ ਦੁੱਧ ਕਿਸੇ ਭਾਂਡੇ ਵਿੱਚ ਪਾਉਣਾ ਹੈ ਤਾਂ ਉਸ ਨੂੰ ਸਾਫ਼ ਕਰ, ਉਸ ਨੂੰ ਧੋ। ਤੇ ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਵੀ ਦੁੱਧ ਦੀ ਤਰ੍ਹਾਂ ਪਵਿੱਤਰ ਹੈ, ਸਾਫ਼ ਹੈ। ਬੀਬੀਆਂ ਨੇ ਨਾ ਦੁੱਧ ਵਾਲੇ ਭਾਂਡਾ ਜਿਹੜਾ ਹੈ ਉਹਨੂੰ ਚੰਗੀ ਤਰ੍ਹਾਂ ਸਾਫ਼ ਰੱਖਦੀਆਂ ਨੇ ਵੀ ਇਹਦੇ ਵਿੱਚ ਦੁੱਧ ਪਾਉਣਾ ਹੈ। ਬਾਕੀ ਭਾਂਡਿਆਂ ਨਾਲੋਂ ਜ਼ਿਆਦਾ ਪਰਵਾਹ ਬੀਬੀਆਂ ਜੇ ਕਿਸੇ ਭਾਂਡੇ ਦੀ ਕਰਦੀਆਂ ਨੇ ਤਾਂ ਦੁੱਧ ਵਾਲੇ ਭਾਂਡੇ ਦੀ ਕਰਦੀਆਂ ਨੇ। ਜਿਸ ਬਰਤਨ ਦੇ ਵਿੱਚ ਦੁੱਧ ਪਿਆ ਹੈ ਉਸ ਨੂੰ ਜ਼ਿਆਦਾ ਸੰਭਾਲਦੀਆਂ ਨੇ ਕਿ ਕੀਮਤੀ ਹੈ, ਲੋੜ ਹੈ ਇਹਦੀ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਹੇ ਜੀਵ, ਜੇਕਰ ਤੂੰ ਸੱਚੀ ਮੁੱਚੀ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਵਸਾਉਣਾ ਹੈ, ਪਰਮਾਤਮਾ ਦਾ ਵਾਸਾ ਚਾਹੁਣਾ ਹੈ, ਤੇ ਇਸ ਨੂੰ ਸਾਫ਼ ਕਰ। ਇਹਦੇ ਵਿੱਚੋਂ ਈਰਖਾ, ਦਵੈਸ਼, ਹੰਕਾਰ, ਹਉਮੈ, ਇਹਨੂੰ ਬਾਹਰ ਕਰ। ਭਾਂਡਾ ਤਾਂ ਪਹਿਲਾਂ ਹੀ ਭਰਿਆ ਪਿਆ ਹੈ, ਉੱਥੇ ਪਰਮਾਤਮਾ ਦਾ ਨਾਮ ਕਿਵੇਂ ਟਿਕੇਗਾ? ਤਾਂ ਗੁਰੂ ਸਾਹਿਬ ਜੀ ਉਦਾਹਰਨ ਦਿੰਦੇ ਨੇ ਇੱਕ ਸ਼ਰਾਬੀ ਦੀ ਕਿ ਤੇਰੀ ਹਾਲਤ ਇੱਕ ਸ਼ਰਾਬੀ ਦੀ ਤਰ੍ਹਾਂ ਹੈ। ਸਮਾਜ ਦੇ ਵਿੱਚ ਤੂੰ ਇੰਨਾ ਗਲਤਾਨ ਹੋਇਆ ਹੈ ਕਿ ਤੈਨੂੰ ਆਲੇ ਦੁਆਲੇ ਦੀ ਵੀ ਸੋਝੀ ਨਹੀਂ। ਜੇ ਕਿਸੇ ਨੇ ਸ਼ਰਾਬ ਪੀਤੀ ਹੋਵੇ ਨਾ, ਉਹ ਪਤਾ ਨਹੀਂ ਲੱਗਦਾ ਕਿ ਉਹ ਕਿੱਥੇ ਡਿੱਗਦਾ ਹੈ। ਉਹ ਨਾਲੀਆਂ 'ਚ ਪਿਆ ਹੁੰਦਾ, ਕੁੱਤੇ ਮੂੰਹ ਚੱਟੀ ਜਾਂਦੇ ਨੇ। ਤੇ ਤੜਕੇ ਜਦੋਂ ਸਵੇਰ ਹੁੰਦੀ ਹੈ ਫਿਰ ਉਹਨੂੰ ਸੋਝੀ ਆਉਂਦੀ ਹੈ। ਫਿਰ ਜਦੋਂ ਉਸਨੂੰ ਦੱਸੀਏ ਨਾ ਵੀ ਤੂੰ ਰਾਤ ਨੂੰ ਇੱਥੇ ਡਿੱਗਾ ਪਿਆ ਸੀ, ਇੰਝ ਕਰਦਾ ਸਾਂ, ਉਹਦਾ ਮੈਨੂੰ ਤੇ ਪਤਾ ਹੀ ਨਹੀਂ, ਮੈਨੂੰ ਕੋਈ ਸੋਝੀ ਨਹੀਂ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਮਨੁੱਖ ਨੇ ਜਿਹੜਾ ਪਰਮਾਤਮਾ ਨੂੰ ਭੁਲਾ ਦਿੱਤਾ ਹੈ, ਜਿਵੇਂ ਸ਼ਰਾਬੀ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੀ ਸੁੱਧ ਬੁੱਧ ਭੁਲਾ ਦਿੱਤੀ ਹੈ, ਅਸੀਂ ਵੀ ਮਾਇਆ ਦੇ ਵਿੱਚ, ਵਿਸ਼ੇ ਵਿਕਾਰਾਂ ਦੇ ਵਿੱਚ ਪਰਮਾਤਮਾ ਦਾ ਜੋ ਨਾਮ ਹੈ ਉਹ ਭੁਲਾ ਦਿੱਤਾ ਹੈ। ਤੇ ਜਦੋਂ ਸਾਨੂੰ ਪਤਾ ਲੱਗਦਾ ਹੈ ਨਾ ਅੰਤਲੇ ਸਮੇਂ ਜਮ ਕਾ ਡੰਡ ਮੂੰਡ ਮੈਂ ਲਾਗੇ, ਜਦੋਂ ਜਮਾਂ ਦੀ ਮਾਰ ਆਣ ਕੇ ਪੈਂਦੀ ਨਾ, ਜਮਦੂਤ ਆਣ ਕੇ ਡੰਡੇ ਮਾਰਦਾ ਸਿਰ 'ਚ, ਫਿਰ ਪਤਾ ਲੱਗਦਾ ਕਿ ਮੇਰਾ ਜਿਹੜਾ ਜੀਵਨ ਸੀ ਉਹ ਸਾਰਾ ਹੀ ਵਿਅਰਥ ਹੈ। ਭਈ ਨਰਾਸੀ ਬਹੁਤ ਦਿਨ ਲਾਗੇ, ਦੇਸ ਦਸੰਤਰ ਮੈਂ ਸਗਲੇ ਜਾਗੇ, ਖਿਨ ਰਹਿਣ ਨ ਪਾਵੋ ਬਿਨ ਪਗ ਭਾਗੇ, ਹੋਏ ਕਿਰਪਾਲ ਪ੍ਰਭ ਮਿਲੋ ਸੁਭਾਗੇ। ਤੀਸਰੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਮੈਂ ਭਰਮਾਂ ਦੇ ਵਿੱਚ ਹੀ ਭੱਲਿਆ ਭੱਲਿਆ ਭਟਕਦਾ ਰਿਹਾ, ਮੈਨੂੰ ਕੋਈ ਸੋਝੀ ਨਹੀਂ, ਪਰ ਜਦੋਂ ਹੁਣ ਮੈਨੂੰ ਪਰਮਾਤਮਾ ਬਾਰੇ ਸੋਝੀ ਮਿਲ ਗਈ ਹੈ, ਹੋਏ ਕਿਰਪਾਲ ਪ੍ਰਭ ਮਿਲੋ ਸੁਭਾਗੇ, ਕਿ ਮੇਰੇ ਤੇ ਵਾਹਿਗੁਰੂ ਪਰਮਾਤਮਾ ਨੇ ਕਿਰਪਾ ਕੀਤੀ ਹੈ, ਮੇਰੇ ਵੱਡੇ ਭਾਗ ਨੇ, ਮੈਨੂੰ ਗੁਰੂ ਮਿਲ ਪਿਆ ਹੈ।
ਤਾਂ ਮੈਂ ਹੁਣ ਇੱਕ ਮਿੰਟ ਵੀ ਪਰਮਾਤਮਾ ਤੋਂ ਬਿਨਾਂ ਨਹੀਂ ਰਹਿ ਸਕਦਾ। ਹੁਣ ਪਰਮਾਤਮਾ ਦਾ ਜੋ ਨਾਮ ਹੈ ਉਹ ਜਪਣ ਤੋਂ ਬਿਨਾਂ ਮੈਂ ਇੱਕ ਮਿੰਟ ਵੀ ਨਹੀਂ ਰਹਿ ਸਕਦਾ। ਕਾਰਨ ਕਿ ਮੈਨੂੰ ਪਰਮਾਤਮਾ ਬਾਰੇ ਸੋਝੀ ਮਿਲ ਗਈ। ਉਹ ਪਰਮਾਤਮਾ ਤਾਂ ਸਾਡੇ ਅੰਦਰ ਹੀ ਹੈ, ਪਰ ਅਸੀਂ ਉਸ ਨੂੰ ਬਾਹਰ ਲੱਭਦੇ ਹਾਂ। ਫਰੀਦਾ ਜੰਗਲ ਜੰਗਲ ਕਿਆ ਭਵੇ, ਵਨ ਕੰਡਾ ਮੋੜੇ, ਵਸੇ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਕਿ ਵਾਹਿਗੁਰੂ ਪਰਮਾਤਮਾ ਤਾਂ ਸਾਡੇ ਅੰਦਰ ਹੀ ਹੈ, ਪਰ ਅਸੀਂ ਉਸ ਨੂੰ ਬਾਹਰ ਲੱਭਦੇ ਫਿਰਦੇ ਹਾਂ। ਤੇ ਜਦੋਂ ਕੋਈ ਗੁਰਮੁਖ ਜਨ ਸੱਚਾ ਗੁਰੂ ਮਿਲ ਪੈਂਦਾ ਹੈ, ਤਾਂ ਫਿਰ ਜਦੋਂ ਸੋਝੀ ਦਵਾਉਂਦਾ ਹੈ, ਤਾਂ ਫਿਰ ਅਸੀਂ ਉਸ ਗੁਰੂ ਤੋਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਘਰ ਦੇ ਵਿੱਚ ਕੋਈ ਚੀਜ਼ ਗਵਾ ਜਾਵੇ ਨਾ, ਬੜੀ ਅਸੀਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਨਹੀਂ ਲੱਭਦੀ, ਪਰ ਕੋਈ ਬਾਹਰੋਂ ਆਣ ਕੇ ਜਾਂ ਘਰ ਦਾ ਹੀ ਕੋਈ ਚੀਜ਼ ਸਾਨੂੰ ਦੱਸ ਦਿੰਦਾ ਹੈ ਕਿ ਜਿਹੜੀ ਇਹ ਚੀਜ਼ ਤੂੰ ਲੱਭਦਾ ਫਿਰਦਾ ਸੀ ਇਹ ਤਾਂ ਇੱਥੇ ਪਈ ਹੈ। ਰੱਬ ਵੀ ਕਿਤੇ ਗਿਆ ਨਹੀਂ ਹੈ, ਰੱਬ ਕਿਤੇ ਵੱਖਰਾ ਨਹੀਂ ਹੈ, ਪਰ ਅਸੀਂ ਉਸ ਨੂੰ ਭੁਲਾਇਆ ਹੋਇਆ। ਤੇ ਜਦੋਂ ਅਸੀਂ ਸੱਚੇ ਗੁਰੂ ਦੀ ਸੰਗਤ ਕਰਦੇ ਹਾਂ ਤਾਂ ਗੁਰੂ ਫਿਰ ਸਾਨੂੰ ਦੱਸਦਾ ਹੈ ਕਿ ਰੱਬ ਨੂੰ ਮਿਲਣਾ ਕਿਵੇਂ ਹੈ। ਤੇ ਜਦੋਂ ਅਸੀਂ ਸੋਝੀ ਪ੍ਰਾਪਤ ਕਰ ਲੈਂਦੇ ਹਾਂ ਤਾਂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦੇ ਹਾਂ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੂਝੀ ਤਪਤ ਘਰੇ ਫਿਰ ਪਾਇਆ। ਸ਼ਗਲ ਸਿੰਗਾਰ ਹੁਣ ਮੁਝੇ ਸੁਹਾਇਆ, ਕਹੋ ਨਾਨਕ ਗੁਰ ਪਰਮ ਚੁਕਾਇਆ। ਚੌਥੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜੋ ਸਾਧੂ ਜਨ ਸਨ, ਜੋ ਗੁਰੂ ਦੇ ਪਿਆਰੇ ਸਨ, ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ, ਮੈਨੂੰ ਸਤ ਸੰਗ ਮਿਲਾਇਆ, ਭਾਵ ਸੰਗਤ ਦਾ ਰਾਹ ਦੱਸਿਆ ਕਿ ਗੁਰੂ ਦੀ ਸੰਗਤ ਬਾਰੇ ਮੈਨੂੰ ਸਮਝਾਇਆ। ਬੂਝੀ ਤਪਤ ਘਰੇ ਫਿਰ ਪਾਇਆ। ਜੋ ਮਨ ਦੇ ਵਿੱਚ ਲਾਲਸਾ ਸੀ, ਤਪਤ ਸੀ, ਜੋ ਮੇਰਾ ਮਨ ਸੜ ਰਿਹਾ ਸੀ ਗੁਰੂ ਤੋਂ ਬਿਨਾਂ, ਤੇ ਜਦੋਂ ਗੁਰੂ ਦੀ ਸੰਗਤ ਕੀਤੀ, ਘਰੇ ਫਿਰ ਪਾਇਆ ਵੀ ਮੈਂ ਘਰ ਦੇ ਵਿੱਚ ਹੀ ਜੋ ਪਰਮਾਤਮਾ ਹੈ ਉਸ ਨੂੰ ਪ੍ਰਾਪਤ ਕਰ ਲਿਆ। ਉਹ ਘਰ ਦੇ ਵਿੱਚੋਂ ਲੱਭ ਗਿਆ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਕਿ ਵਾਹਿਗੁਰੂ ਪਰਮਾਤਮਾ ਦਾ ਘਰ ਦੇ ਵਿੱਚ ਸੀ, ਜਦੋਂ ਮਨ ਸ਼ਾਂਤ ਹੋ ਗਿਆ, ਘਰ ਸੁਖੀ ਹੋ ਗਿਆ, ਤੇ ਫਿਰ ਬਾਹਰ ਜਿਹੜਾ ਸਮਾਜ ਹੈ ਉਹ ਵੀ ਆਪਣੇ ਆਪ ਸੁਖੀ ਹੋ ਜਾਂਦਾ। ਕਿਉਂ? ਕਿਉਂਕਿ ਜੇ ਮਨ ਸ਼ਾਂਤ ਹੈ ਨਾ, ਤੇ ਸਮਾਜ ਵੀ ਫਿਰ ਸ਼ਾਂਤ ਹੀ ਲੱਗੇਗਾ। ਜੇ ਮਨ ਦੇ ਵਿੱਚ ਟਿਕਾਅ ਨਹੀਂ ਹੈ, ਸਮਾਜ ਦੇ ਵਿੱਚ ਵੀ ਅਸੀਂ ਨਹੀਂ ਟਿਕਾਂਗੇ।
ਤਾਂ ਜਿਹੜਾ ਮੇਰਾ ਸ਼ਿੰਗਾਰ ਕੀਤਾ ਹੋਇਆ ਸੀ, ਭਾਵ ਵਾਹਿਗੁਰੂ ਪਰਮਾਤਮਾ ਨੂੰ ਪ੍ਰਾਪਤ ਕਰਨ ਦੇ ਤਰੀਕੇ ਅਪਣਾ ਰਿਹਾ ਸਾਂ ਮੈਂ, ਉਹ ਵੀ ਮੇਰੇ ਕੰਮ ਆ ਗਏ। ਕਿਉਂਕਿ ਇਹ ਵੀ ਇੱਕ ਸ਼ਿੰਗਾਰ ਹੈ ਨਾ, ਸਵਾਹ ਮਲ ਕੇ ਰੱਬ ਨੂੰ ਲੱਭਣਾ, ਜਲ ਧਾਰੇ ਕਰਨੇ, ਉਹ ਵੱਖ-ਵੱਖ ਧਰਮਾਂ ਦੇ ਵਿੱਚ ਇਹ ਉਹਨਾਂ ਦੇ ਸ਼ਿੰਗਾਰ ਕਹਿ ਲਈਏ ਕਿ ਉਹ ਸ਼ਿੰਗਾਰ ਕਰਦੇ ਨੇ ਕਿ ਪਰਮਾਤਮਾ ਐਵੇਂ ਮਿਲਦਾ, ਪਰ ਗੁਰਮਤਿ ਦੇ ਵਿੱਚ ਇਹਨਾਂ ਦੀ ਕਿਤੇ ਵੀ ਥਾਂ ਨਹੀਂ ਹੈ। ਸਿੱਖ ਧਰਮ ਦੇ ਵਿੱਚ ਇਹਨਾਂ ਨੂੰ ਵੀ ਕਿਤੇ ਥਾਂ ਨਹੀਂ ਹੈ। ਸਿੱਖ ਧਰਮ ਦੇ ਵਿੱਚ ਇੱਕੋ ਇੱਕ ਤਰੀਕਾ ਹੈ ਕਿ ਜੋ ਗੁਰਬਾਣੀ ਹੈ ਉਸ ਨੂੰ ਰੋਜ਼ਾਨਾ ਪੜ੍ਹ, ਤੇ ਜੋ ਤਨ ਮਨ ਕਾਟ ਕਾਟ ਸਭ ਅਰਪੀ, ਭਾਵ ਜੋ ਤਨ ਅਤੇ ਮਨ ਹੈ ਉਹ ਗੁਰੂ ਨੂੰ ਸਮਰਪਿਤ ਕਰ ਦੇ ਵੀ ਵਾਹਿਗੁਰੂ ਪਰਮਾਤਮਾ ਜੋ ਕਿਛ ਆ ਉਹ ਤੇਰਾ ਹੀ ਹੈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਵੀ ਇਹ ਮੇਰਾ ਨਹੀਂ ਹੈ, ਵਾਹਿਗੁਰੂ ਪਰਮਾਤਮਾ ਤੇਰਾ ਹੈ। ਜਦੋਂ ਚਮਕੌਰ ਦੀ ਜੰਗ ਤੋਂ ਬਾਅਦ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਜੰਗਲ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਵਾਹਿਗੁਰੂ ਪਰਮਾਤਮਾ ਪ੍ਰਥਾਈ ਅਰਦਾਸ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਜੋ ਤੇਰੀਆਂ ਦਾਤਾਂ ਸਨ, ਜੋ ਤੂੰ ਮੈਨੂੰ ਦਿੱਤੀਆਂ ਸੀ, ਮੈਂ ਤੈਨੂੰ ਲੁਟਾ ਦਿੱਤੀਆਂ, ਇਹ ਤੇਰੀਆਂ ਹੀ ਦਾਤਾਂ ਸਨ ਜੋ ਮੇਰਾ ਪਰਿਵਾਰ ਸੀ। ਤੇ ਵਾਹਿਗੁਰੂ ਪਰਮਾਤਮਾ ਦੀ ਭਜਨ ਬੰਦਗੀ ਦੇ ਵਿੱਚ ਲੱਗ ਗਏ। ਸੋਗ ਨਹੀਂ ਮਨਾਇਆ ਕਿ ਮੇਰੇ ਚਾਰੇ ਪੁੱਤਰ ਜੰਗ ਦੇ ਮੈਦਾਨ ਅੰਦਰ ਸ਼ਹੀਦ ਹੋ ਗਏ ਨੇ, ਦੋ ਚਮਕੌਰ ਦੀ ਜੰਗ ਦੇ ਵਿੱਚ ਤੇ ਦੋ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਹੈ। ਉਹਨਾਂ ਸੋਗ ਨਹੀਂ ਮਨਾਇਆ, ਸ਼ੁਕਰਾਨਾ ਕੀਤਾ ਕਿ ਵਾਹਿਗੁਰੂ ਪਰਮਾਤਮਾ ਸ਼ੁਕਰ ਹੈ ਤੇਰਾ, ਜੋ ਤੇਰੀਆਂ ਦਾਤਾਂ ਸਨ ਉਹ ਤੂੰ ਪ੍ਰਾਪਤ ਕਰ ਲਈਆਂ ਨੇ, ਜੋ ਤੂੰ ਮੈਨੂੰ ਦਾਤਾਂ ਬਖਸ਼ਿਸ਼ ਕੀਤੀਆਂ ਸਨ ਉਹ ਤੂੰ ਲੈ ਲਈਆਂ, ਇਹ ਤੇਰੀਆਂ ਹੀ ਦਾਤਾਂ ਸਨ। ਤਾਂ ਵਾਹਿਗੁਰੂ ਪਰਮਾਤਮਾ ਦੀਆਂ ਤੋਂ ਜੋ ਦਾਤਾਂ ਨੇ ਇਹ ਦੇ ਸਾਰੀਆਂ ਹੀ ਵਾਹਿਗੁਰੂ ਪਰਮਾਤਮਾ ਦੇ ਦੁੱਖ ਨੇ ਉਹ ਵੀ ਦਾਤ ਵਾਹਿਗੁਰੂ ਪਰਮਾਤਮਾ ਦੀ ਹੈ, ਸੁੱਖ ਨੇ, ਧੀਆਂ ਪੁੱਤਰ ਨੇ, ਉਹ ਜਿੰਨੀਆਂ ਵੀ ਦਾਤਾਂ ਨੇ ਉਹ ਵਾਹਿਗੁਰੂ ਪਰਮਾਤਮਾ ਦੀਆਂ ਨੇ। ਜੇ ਦਾਤਾਂ ਜ਼ਿਆਦੀਆਂ ਹੋ ਜਾਣ ਤਾਂ ਬਹੁਤੇ ਖੁਸ਼ ਨਹੀਂ ਹੋਣਾ, ਭਾਣੇ ਅੰਦਰ ਰਹਿਣਾ ਹੈ ਵੀ ਵਾਹਿਗੁਰੂ ਸ਼ੁਕਰ ਹੈ ਤੇਰਾ, ਤੂੰ ਇਹ ਦਾਤਾਂ ਦਿੱਤੀਆਂ ਨੇ। ਤੇ ਜੇ ਦਾਤਾਂ ਖੁੱਸ ਜਾਣ ਤਾਂ ਫਿਰ ਵੀ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਪਰਮਾਤਮਾ ਜੀ ਤੇਰੀਆਂ ਦਾਤਾਂ ਸਨ, ਤੂੰ ਲੈ ਗਿਆ। ਜਿਵੇਂ ਅਸੀਂ ਕਿਸੇ ਤੋਂ ਉਧਾਰ ਪੈਸੇ ਲੈਂਦੇ ਹਾਂ, ਕੁਝ ਸਮੇਂ ਬਾਅਦ ਤਾਂ ਉਹਨੇ ਪੈਸੇ ਸਾਡੇ ਤੋਂ ਲੈ ਕੇ ਜਾਣੇ ਆ ਨਾ, ਬਈ ਮੈਂ ਪੈਸੇ ਦਿੱਤੇ ਸੀ ਮੈਨੂੰ ਪੈਸੇ ਦੇ। ਐਵੇਂ ਜੋ ਸੁੱਖ ਨੇ, ਦੁੱਖ ਨੇ, ਜੋ ਦਾਤਾਂ ਨੇ ਉਹ ਪਰਮਾਤਮਾ ਨੇ ਸਾਨੂੰ ਦਿੱਤੀਆਂ ਹੈ, ਤਾਂ ਇਹ ਮਨ ਦੇ ਵਿੱਚ ਪੱਕਾ ਨਿਸ਼ਚਾ ਰੱਖਣਾ ਹੈ ਵੀ ਇਹ ਇੱਕ ਨਾ ਇੱਕ ਦਿਨ ਸਾਡੇ ਤੋਂ ਜਾਣੀਆਂ ਨੇ।
ਤਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜੋ ਸ਼ਿੰਗਾਰ ਹੈ, ਭਾਵ ਪਰਮਾਤਮਾ ਦਾ ਨਾਮ ਜਪਣ ਦਾ ਤਰੀਕਾ ਹੈ, ਉਹ ਮੇਰੇ ਕੰਮ ਆ ਗਿਆ। ਜੋ ਭਰਮ ਸਨ, ਮੈਂ ਭਰਮਾਂ ਦੇ ਵਿੱਚ ਪਿਆ ਹੋਇਆ ਸਾਂ, ਉਹ ਜਿਹੜਾ ਭਰਮ ਸੀ ਉਹ ਖਤਮ ਹੋ ਗਿਆ। ਕਦੋਂ? ਜਦੋਂ ਮੈਂ ਸਤ ਸੰਗਤ ਕੀਤੀ, ਮੈਂ ਗੁਰੂ ਦੀ ਸੰਗਤ ਕੀਤੀ, ਗੁਰੂ ਦੇ ਦੱਸੇ ਮਾਰਗ ਉੱਪਰ ਚੱਲਿਆ, ਉਹ ਜਿੰਨੇ ਵੀ ਭਰਮ ਸਨ ਉਹ ਸਾਰੇ ਹੀ ਦੂਰ ਹੋ ਗਏ। ਜਹ ਦੇਖਾਂ ਤੈ ਫਿਰ ਹੈ ਪਾਈ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਰਹਾਉ ਦੂਜਾ। ਅਖੀਰਲੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਫਿਰ ਵਾਹਿਗੁਰੂ ਪਰਮਾਤਮਾ ਮੈਨੂੰ ਹਰ ਥਾਂ ਹੀ ਨਜ਼ਰ ਆਇਆ। ਫਿਰ ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਪਰਮਾਤਮਾ ਦਾ ਵਾਸਾ ਨਹੀਂ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਿ ਵਾਹਿਗੁਰੂ ਪਰਮਾਤਮਾ ਤਾਂ ਘਟ ਘਟ ਵਿੱਚ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਜੇ ਉਹ ਸਾਰੇ ਥਾਂ ਵਸਿਆ ਹੋਇਆ ਹੈ, ਫਿਰ ਉਹ ਸਾਰਿਆਂ ਦੀ ਜਾਣਦਾ ਵੀ ਵੀ ਕਿਹੜਾ ਮੈਨੂੰ ਪਿਆਰ ਕਰਦਾ ਹੈ, ਕਿਹੜਾ ਮੇਰੇ ਨਾਲ ਨਫ਼ਰਤ ਕਰਦਾ ਹੈ। ਸਕੂਲ ਦਾ ਪ੍ਰਿੰਸੀਪਲ ਹੋਵੇ ਨਾ, ਉਸ ਨੂੰ ਪਤਾ ਹੁੰਦਾ ਹੈ ਕਿ ਕਿਹੜਾ ਟੀਚਰ ਕਿਹੜਾ ਬੱਚਾ ਕਿਵੇਂ ਦਾ ਹੈ। ਇੰਚਾਰਜ ਨੂੰ ਪਤਾ ਹੁੰਦਾ ਹੈ ਨਾ ਕਿ ਕਿਹੜਾ ਬੱਚਾ ਜ਼ਿਆਦਾ ਹੁਸ਼ਿਆਰ ਹੈ, ਕਿਹੜਾ ਬੱਚਾ ਚਲਾਕੀ ਨਾਲ ਅੱਗੇ ਆਇਆ ਹੈ, ਕਿਹੜਾ ਨਕਲ ਮਾਰ ਕੇ ਜਾਂ ਸ਼ਾਰਟਕਟ ਭਾਲਦਾ ਹੈ। ਅੱਜ ਅਸੀਂ ਸ਼ਾਰਟਕਟ ਬੜਾ ਭਾਲਦੇ ਹਾਂ ਕਿ ਕੋਈ ਐਵੇਂ ਦਾ ਮੰਤਰ ਮਿਲੇ, ਉਸ ਨੂੰ ਜਪੀਏ ਤੇ ਪਰਮਾਤਮਾ ਨਾਲ ਮਿਲ ਜਾਈਏ। ਨਹੀਂ, ਉਹ ਪਰਖ ਕਰਦਾ ਹੈ ਕਿ ਸੱਚੀ ਮੁੱਚੀ ਮੇਰੇ ਤੱਕ ਪਹੁੰਚਣ ਵਾਲਾ ਹੈ ਕਿ ਜਾਂ ਦਾਤਾਂ ਹੀ ਇਹਨੂੰ ਚੰਗੀਆਂ ਲੱਗਦੀਆਂ ਨੇ। ਤਾਂ ਗੁਰੂ ਸਾਹਿਬ ਜੀ ਅਖੀਰਲੇ ਬੰਦ ਦੇ ਵਿੱਚ ਉਪਦੇਸ਼ ਕਰਦੇ ਨੇ ਵੀ ਖੋਲਿਓ ਕਪਾਟ ਤਾਂ ਮਨ ਠਹਿਰਾਈ। ਜਦੋਂ ਕਪਾਟ ਖੁੱਲਿਆ, ਮੈਨੂੰ ਸੋਝੀ ਹੋਈ ਤੇ ਜਿਹੜਾ ਮੇਰਾ ਮਨ ਭਟਕਦਾ ਫਿਰਦਾ ਸੀ ਇੱਧਰ ਉੱਧਰ ਵਿਸ਼ੇ ਵਿਕਾਰਾਂ ਦੇ ਵਿੱਚ, ਫਿਰ ਸ਼ਾਂਤ ਹੋ ਗਿਆ। ਕਦੋਂ ਸ਼ਾਂਤ ਹੋਇਆ? ਜਦੋਂ ਮੈਨੂੰ ਪਰਮਾਤਮਾ ਪ੍ਰਾਪਤ ਹੋ ਗਿਆ, ਜਦੋਂ ਮੈਨੂੰ ਸੱਚਾ ਗੁਰੂ ਮਿਲ ਪਿਆ। ਗੁਰੂ ਨੇ ਮੈਨੂੰ ਵਾਹਿਗੁਰੂ ਪਰਮਾਤਮਾ ਬਾਰੇ ਦੱਸਤਾ ਕਿ ਪਰਮਾਤਮਾ ਮਿਲਣਾ ਕਿਵੇਂ। ਸੋ ਗੁਰਮੁਖ ਸਾਧ ਸੰਗਤ ਜੀ, ਇੱਥੇ ਹੀ ਸਮੇਂ ਦੀ ਸਮਾਪਤੀ ਹੈ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਅਸੀਂ ਵਾਹਿਗੁਰੂ ਪਰਮਾਤਮਾ ਨੂੰ ਮਿਲਣਾ ਕਿਵੇਂ ਹੈ। ਅਸੀਂ ਸੰਸਾਰ ਦੇ ਭਰਮ ਭੁਲੇਖਿਆਂ ਦੇ ਵਿੱਚ ਲੱਗੇ ਹੋਏ ਹਾਂ ਤੇ ਸੰਸਾਰ ਦੇ ਭਰਮ ਭੁਲੇਖਿਆਂ ਦੇ ਵਿੱਚ ਵਾਹਿਗੁਰੂ ਪਰਮਾਤਮਾ ਨੂੰ ਵਿਸਾਰ ਦਿੱਤਾ ਹੈ। ਤੇ ਸਾਨੂੰ ਸੋਝੀ ਕਦੋਂ ਆਵੇਗੀ? ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ। ਸੋ ਆਓ ਅਸੀਂ ਰੋਜ਼ਾਨਾ ਹੀ ਗੁਰੂ ਦੀ ਸਤ ਸੰਗਤ ਕਰੀਏ। ਜੋ ਗੁਰੂ ਸਾਹਿਬਾਨ ਨੇ ਸਾਨੂੰ ਉਪਦੇਸ਼ ਦਿੱਤਾ ਹੈ ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਈਏ। ਹਿਰਦੇ ਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਸ ਨੂੰ ਬਾਹਰ ਕਰੀਏ। ਫਿਰ ਹੀ ਇਹਦੇ ਵਿੱਚ ਪਰਮਾਤਮਾ ਦਾ ਨਾਮ ਜੋ ਟਿਕੇਗਾ, ਅੰਮ੍ਰਿਤ ਨਾਮ ਹੈ, ਉਹ ਟਿਕ ਪਵੇਗਾ ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ। ਸੋ ਗੁਰਮੁਖ ਸਾਧ ਸੰਗਤ ਜੀ, ਸ਼ਬਦ ਦੀ ਵਿਚਾਰ ਕਰਦੇ ਹਾਂ।
ਹੋਈਆਂ ਭੁੱਲਾਂ ਗਲਤੀ ਨੇ ਖਿਮਾ ਬਖਸ਼ਣੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਆਪ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।